아, 그, 나. ਕਿ ਬੋਲੋ ਜੀ ਵਾਰੀ ਤੁਮ ਇਹਨ ਮੰਨਿਆਂ ਦੇ ਮਾਨ ਨੇ ਤਾਨਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਸਰੂਪ ਆਪ ਜੀ ਦੇ ਨਿਜ ਅਸਥਾਨਾਂ ਤੋਂ ਐਸਐਸਪੀ ਦਫ਼ਤਰ ਖੰਨਾ ਦੇ ਵਿਖੇ ਪਹੁੰਚੇਣ ਸਤਿਗੁਰੂ ਪਾਸ਼ਾ ਜੀ ਦੀ ਵਿਵਸਥੇ ਵਿੱਚ ਆਉਂਦਿਆਂ ਹੋਈਆਂ ਬਿਆੰਤ ਪ੍ਰਕਾਰ ਦੀਆਂ ਫੁੱਲਾਂ ਦੀ ਖਿਮਾ ਬਖਸ਼ਣੀ ਕਿਰਪਾ ਕਰੋ ਪ੍ਰਕਾਸ਼ਮਨ ਹੋ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਦੇ ਕੇ ਨਿਹਾਲ ਕਰੋ ਸਤਨਾਮ ਧਨਵਾਹੀ ਗੁਰੂ ਸਾਹਿਬ ਜੀ ਓਮਕਾਰ ਸਤਨਾਮ ਹਰਤਾਪੁਰਖੁ ਨਿਰਭਉ ਨਿਰਵੈਰ ਗੋਰ ਪ੍ਰਸਾਦ ਕਰੇ ਸਭੈ ਪਾਲੋ ਅੰਤਪੁਰ ਨਾਨਕ ਜਿਨ ਕਲ ਰਾਖੇ ਮੇਰੀ ਫਿਰਤ ਫਿਰਤ ਸਭ ਆਇਆ ਪਰਿਆ ਤੋਂ ਸਰ ਨਾਈ ਨਾਨਕ ਕੀ ਪ੍ਰਭ ਬੇਨ ਤੇ ਆਪਣੀ ਜਨਮ ਮਰਨ ਕੀ ਠੇਕ ਮੁਖ ਸਦਾ ਸੁਖੀ ਨਾਨਕ ਸਿਮ ਸਬਨਾ ਦਾ ਵੀ ਸਾਹ ਹੋਇ ਸਾਥਨਾ ਨਿਰੰਕਾਰ ਨਿਰੰਜਨ ਹਰ ਅਗਮ ਕਿਆਤ ਹੈ ਗੁਣ ਗਾਈਐ ਜਿਸ ਆਪ ਬਾਈਐ ਸਾ ਵਾਹਿਗੁਰੂ ਓੰਕਾਰੋ ਸਤਿ ਗੁਰ ਪ੍ਰਸਾਦ ਆਦੋ ਗੁਰੂਏ ਨਮਹਿ ਜੋ ਗਾਦ ਗੁਰੂਏ ਨਮਹਿ ਸਤਿ ਗੁਰਏ ਨਹੀਂ ਮਿਟਾਵ ਸਿਮਰੋ ਜਾ ਸੁਖ ਸੰਬਰ ਏਕੈ ਨਾਮ ਜਪਤ ਕੰਤ ਅਨੇਕੈ ਮੇਧ ਪ੍ਰਾਨ ਸਮਰਤ ਸੋਦਾ ਕਰ ਕੇਨੇ RAM ਨਾਮ ਨਵ ਨਿਦ ਪਾਵੈ ਤਸੂੜਾ ਮਨ ਨੇ ਲਾਵੇ ਜੋ ठाकुर ਸਤ ਸਦਾ ਹੈ ਦੂਰੇ ਤਾਕੋ ਤੰਦਾ ਜਾਨ ਤਕ ਦੁਖ ਕਰਾਲ ਨਾਨਕ ਕਾਹ ਲਿਓ ਪ੍ਰਭ ਦਿਆਲ ਕਰ ਤੂਤ ਕਸੂ ਕੀ ਮਾਨਸ ਜਾਗ ਲੋਕ ਪਚਾਰਾ ਕਰੇ ਦਿਨ ਰਾਤ ਬਾਹ ਤੀਕ ਅੰਦਰ ਮਨ ਮਾਇਆ ਸੁਖ ਸੁਨਾਏ ਕਹ ਕਰੇ ਛਪਾਇਆ

ਕਈ ਕੋਟ ਨਾਮੁ ਉਨਕਾ ਹੈ ਆਤਮ ਰਸ ਸੁ ਸਹਿ ਸਮਾਵੈ ਆਪਣੇ ਜਿਨ ਕੋ ਸਾਸ ਸੋ ਮਾਰੀ ਨਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ ਨਾਨਕ ਤਿਸ ਬਲਹਾਰ ਕਰਨ ਕਰਾਵਨ ਕਰਨੇ ਜੋਗ ਜੋ ਤਤ ਪਾਵੇ ਸੋਈ ਹੋਗ ਖਿਨ ਮੇ ਥਾ ਕੋ ਤਪਨ ਹਾਰਾ ਕਰ ਕਰ ਦੇਖੇ ਆਪਣੇ ਵਡਿਆਈ ਨਾਨਕ ਸਭ ਮੈਂ ਰਿਹਾ ਸਮਾਈ ਪ੍ਰਭ ਮਾਤੇ ਜਾਖੇ ਪ੍ਰਭ ਭਾਵੇ ਤਾਂ ਹਰ ਗੁਣ ਭਾਖੇ ਪ੍ਰਭ ਆਵੇ ਤਾਂ ਬਤਤ ਉਦਾਰੇ ਆਪ ਕਰੇ ਆਪਣ ਵਿਚਾਰੇ ਦੁਹਾਂ ਸ੍ਰੀਆ ਕਾ ਆਪ ਸੁਆਮੀ ਖੇਲ ਵਿਖੇ ਜਾਣਤ ਵਿਖਿਆ ਮੈਂ ਰਹਿਜੇ ਜੇ ਜਾਣਤ ਆਪਣਾ ਆਪ ਬਚੇ ਪਰਮੇ ਪੂਲਾ ਦੈ ਦਿਤਾਵੇ ਨਿਮਕ ਮੈਂ ਚਾਰ ਪੁੰਦ ਫਿਰ ਆਵੇ ਹਰ ਕਿਰਪਾ ਜਿਤ ਆਪਣੇ ਭਗਤ ਦੇ ਨਾ ਜਾ ਕੋ ਆਪਣੇ ਕਰੇ ਬਗਸੀਸ ਤਾ ਕਾ ਲੇਖਾ ਨਾ ਗਣੇ ਜਗਦੀਸ਼ ਜਿਉ ਪਿੰਡ ਸਭ ਤਿਸ ਕੀ ਰਾਸ ਕਲਕੜ ਜੀ ਅਬ ਨਵੇਂ ਸਾਲ ਲਈ ਸਾਨੂੰ ਪਿਛਲੇ ਸਾਲ ਦਾ ਵੀ ਸ਼ੁਕਰਾਨਾ ਕਰਨਾ ਹੁੰਦਾ ਹੈ ਤੇ ਨਵੇਂ ਸਾਲ ਲਈ ਵੀ ਅਸੀਂ ਰੱਬ ਵੱਲੋਂ ਹੀ ਅਰਦਾਸ ਕਰਦੇ ਹਾਂ ਕਿ ਸਾਡੀ ਪੁਲਿਸ ਮੁਲਾਜ਼ਮ ਸਾਡੇ ਸਾਰੇ ਖੰਨਾ ਪੁਲਿਸ ਦੇ ਜਿਹਨੇ ਆਫੀਸਰਸ ਆ ਸਾਡੀ ਫੈਮਿਲੀਜ਼ ਆ ਈਵਨ ਖੰਨਾ ਦੇ ਜਿਹੜੇ ਵਾਸੀ ਆ ਸਾਡੇ ਪੂਰੇ ਜ਼ਿਲ੍ਹੇ 'ਚ ਪਿਛਲੇ ਸਾਲ ਦੀ ਤਰ੍ਹਾਂ ਹੀ ਸੁੱਖ ਸ਼ਾਂਤੀ ਰਹੇ ਔਰ ਚੰਗੀ ਹੀ ਖਬਰਾਂ ਹੋਣ ਸਾਡੇ ਮੁਲਾਜ਼ਮਾਂ ਲਈ ਵੀ ਸਾਡੇ ਸਿਟੀਜ਼ਨਸ ਲਈ ਵੀ ਬਸ ਉਹਦੇ ਸ਼ੁਕਰਾਨੇ ਲਈ ਔਰ ਅਗਲੀ ਅਰਦਾਸ ਲਈ ਅੱਜ ਅਸੀਂ ਆਪਣੇ ਐਸਐਸਪੀ ਆਫਿਸ ਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਔਰ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਦੇ ਲੋਕਲ ਲੋਕ ਵੀ ਆ ਕੇ ਉਹਨਾਂ ਨੇ ਵੀ ਮੱਥਾ ਟੇਕਿਆ ਸੋ ਇੱਕ ਅਰਦਾਸ ਹੀ ਔਰ ਸ਼ੁਕਰਾਨਾ ਹੀ ਹੈ ਤੁਸੀਂ ਡੈਫੀਨਿਟਲੀ ਬਹੁਤ ਅੱਛਾ ਹੀ ਲੱਗਦਾ ਹੈ ਪੋਜ਼ਿਟਿਵ ਹੀ ਫੀਲਿੰਗ ਆਉਂਦੀ ਹੈ ਸਾਨੂੰ ਡੈਫੀਨਿਟਲੀ ਰੂਟੀਨ 'ਚ ਅਸੀਂ ਬੜੀ ਪਲੈਨਿੰਗ ਕਰਦੇ ਰਹਿੰਦੇ ਆ ਬਟ ਲੇਟ ਹੋ ਜਾਂਦਾ ਪਰ ਜਦੋਂ ਇੱਕ ਵਾਰੀ ਇਸ ਤਰ੍ਹਾਂ ਦਾ ਕੁਝ ਵੀ ਆਯੋਜਨ ਆਰਗੇਨਾਈਜ਼ ਕਰੋ ਤਾਂ ਲੱਗਦਾ ਕਿ ਸਾਨੂੰ ਰੂਟੀਨ 'ਚ ਰੈਗੂਲਰਲੀ ਕਰਨਾ ਚਾਹੀਦਾ ਕਿਉਂਕਿ ਸਾਡੇ ਸਾਰੇ ਮੁਲਾਜ਼ਮ ਵੀ ਕਾਫੀ ਇੱਥੇ ਆਏ ਤੇ ਹਰ ਬੰਦਾ ਹੀ ਪੋਜ਼ਿਟਿਵ ਹੀ ਫੀਲ ਕਰਦਾ ਹੈ 파ਟਨਰ ਸੋ ਆਈ ਹੋਪ ਕਿ ਅਸੀਂ ਫੇਰ ਵੀ ਇਸ ਤਰ੍ਹਾਂ ਦਾ ਕੁਝ ਨਾ ਕੁਝ ਕਰਦੇ ਰਹੀਏ ਤੁਸੀਂ ਜੀ ਸਾਰਾ ਵਧੀਆ ਐਕਸਪਲੇਨ ਕਰ ਦਿੱਤਾ ਕਿਉਂਕਿ ਜਦੋਂ ਅਸੀਂ ਕੀਰਤਨ ਵੀ ਸੁਣਦੇ ਆ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸੁਣਦੇ ਉਹਦੇ 'ਚ ਵੀ ਇਹੀ ਸਾਰੀ ਗੱਲਾਂ ਹੀ ਹੈਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਜੋ ਵੀ ਸਾਨੂੰ ਟੀਚਿੰਗਸ ਮਿਲਦੀਆਂ ਅਸੀਂ ਉਹਨੂੰ ਐਕਚੁਅਲੀ ਵੀ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ 'ਚ ਵੀ ਇੰਟਰਨਲਾਈਜ਼ ਕਰੀਏ ਔਰ ਐਗਜ਼ੀਕਿਊਟ ਕਰੀਏ ਤਾਂ ਜ਼ਮਾਨ ਨੂੰ ਤਾਂ ਜੀ ਇਹ ਹੀ ਅਪੀਲ ਹੈ ਕਿ ਇੱਕ ਤਾਂ ਸਾਡੇ ਵੱਲੋਂ ਹੀ ਕੋਪਰਾਲਾ ਸਿਗਾ ਬਟ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਵੇਂ ਥਾਣੇ ਲੈਵਲ ਤੇ ਵੀ ਕੁਝ ਨਾ ਕੁਝ ਕਰੋ ਅਸੀਂ ਵੀ ਸੁਖਮਨੀ ਸਾਹਿਬ ਦਾ ਪਾਰਟੀ ਕਰਾਇਆ ਤੇ ਇੱਕ ਇੱਕ ਤਰ੍ਹਾਂ ਦੀ ਬ੍ਰਦਰਹੁੱਡ ਦੀ ਫੀਲਿੰਗ ਵੀ ਆਉਂਦੀ ਹੈ ਕਿ ਸਾਰੇ ਬੈਠੇ ਹਨ ਨਾਟ ਜਸ ਪੁਲਿਸ ਮੁਲਾਜ਼ਮ ਤੁਸੀਂ ਸਾਰੇ ਮੀਡੀਆ ਵਾਲੇ ਵੀ ਆਏ ਔਰ ਸਾਡੇ ਕੁਛ ਨਾ ਕੁਛ ਪੋਲਿਟੀਕਲ ਐਮ ਐਲ ਏ ਵੀ ਤਿੰਨੋਂ ਆਏ ਹੋਰ ਵੀ ਸ਼ਹਿਰ ਦੇ ਵਾਸੀ ਆਏ ਹੋਏ ਹੈ ਫੈਮਿਲੀ ਸਾਡੀ ਆਈਆਂ ਤਾਂ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਬੈਠ ਕੇ ਇਕੱਠੇ ਲੰਗਰ ਖਾਣਗੇ ਇੱਕ ਤਰ੍ਹਾਂ ਦੀ ਸਪਿਰਿਟ ਆਫ ਕਿ ਮਤਲਬ ਪੋਜ਼ਿਟਿਵ ਹੋ ਕੇ ਸਾਰੇ ਇਕੱਠੇ ਹੋਏ ਹੈ ਤਾਂ ਆਈ ਥਿੰਕ ਵਧੀਆ ਰਿਹਾ ਅੱਜ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ